ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਗੁਰਦਾਸਪੁਰ ਬਾਰਡਰ ਬੈਲਟ ਦੇ ਨਾਨੋਵਾਲ ਜਿੰਦੜ ਪਿੰਡ 'ਚ ਕਿਰਤੀ ਸਿੱਖਾਂ ਕੋਲ ਪਹੁੰਚੇ। ਗੁਰੂ ਘਰ ਵਿਖੇ ਸੰਗਤੀ ਰੂਪ 'ਚ ਸੋਧਾ ਰਹਿਰਾਸ ਸਾਹਿਬ ਦੇ ਪਾਠ ਸਰਵਣ ਕੀਤੇ ਅਤੇ ਵਾਹਿਗੁਰੂ ਗੁਰਮੰਤਰ ਦੇ ਜਾਪ ਕਰਵਾਏ। ਸੰਗਤ ਨਾਲ ਵਿਚਾਰਾਂ ਦੀ ਸਾਂਝ ਪਾਉਂਦਿਆਂ ਹਰ ਹਾਲਤ ਵਿੱਚ ਸਿੱਖੀ 'ਚ ਦ੍ਰਿੜ ਰਹਿਣ ਅਤੇ ਚੜ੍ਹਦੀ ਕਲਾ ਵਿੱਚ ਜੀਵਨ ਬਸਰ ਕਰਨ ਲਈ ਪ੍ਰੇਰਿਤ ਕੀਤਾ।
ਸਿੱਖ ਦੀ ਕੋਈ ਜਾਤ ਨਹੀਂ। ਜਿਹੜਾ ਜਾਤ ਦਾ ਹੰਕਾਰ ਕਰਦਾ ਉਹ ਸਿੱਖ ਨਹੀਂ। ਸਿੱਖ ਦੀ ਕੋਈ ਜਾਤ ਨਹੀਂ। ਸਾਨੂੰ ਤੇ ਸਾਡੇ ਗੁਰੂ ਨੇ ਜਿੱਦਣ ਖੰਡੇ ਬਾਟੇ ਦੀ ਪੌਲ ਦਿੱਤੀ, ਅੰਮ੍ਰਿਤ ਦੀ ਦਾਤ ਦਿੱਤੀ, ਜਿਨ੍ਹਾਂ ਨੇ ਛਕਿਆ ਉਹ ਵੀ ਜਾਣਦੇ। ਇੱਕੋ ਬਾਟੇ ਤੋਂ ਛਕਾਇਆ ਨਾ, ਫਿਰ ਜਦੋਂ ਆਪਾਂ ਛਕ ਰਹੇ ਨੇ ਵੀਰ ਆਸਨ ਦੇ ਵਿੱਚ, ਕੁਛ ਅੰਮ੍ਰਿਤ ਹੇਠਾਂ ਹੇਠਲੇ ਬਾਟੇ ਚਲਾ ਜਾਂਦਾ, ਉਸ ਬਾਟੇ ਨੂੰ ਵੀ ਫਿਰ ਮੂੰਹ ਲਵਾਇਆ ਜਾਂਦਾ। ਅਕਾਲ ਤਖਤ ਸਾਹਿਬ ਤੁਸੀਂ ਜਿਨ੍ਹਾਂ ਨੇ ਅੰਮ੍ਰਿਤ ਛਕਿਆ ਜਾਂ ਤੱਕ, ਉਹ ਇਹ ਹੁੰਦਾ ਕਿ ਅੱਜ ਤੋਂ ਬਾਅਦ ਤੁਹਾਡੀ ਪੁਰਾਣੀ ਜਾਤ ਕੁੱਲ ਖਤਮ, ਅੱਜ ਤੋਂ ਤੁਸੀਂ ਸਿੱਖ ਹੋ, ਸਿੱਖ ਬਣ ਗਏ, ਅਸੀਂ ਗੁਰ ਭਾਈ ਬਣ ਗਏ। ਗੁਰ ਭਾਈ ਬਣਨਾ ਆਪਾਂ ਸਭਨਾਂ ਨੇ, ਤੇ ਗੁਰ ਭਾਈ ਬਣ ਕੇ ਗੁਰੂ ਨਾਨਕ ਪਾਤਸ਼ਾਹ ਦੇ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਦਿੱਤੇ ਹੋਏ ਮਾਰਗ ਤੇ ਚੱਲੋ। ਸਰੀਰਕ ਤੌਰ ਤੇ ਬਿਮਾਰੀਆਂ, ਰੋਗ, ਮਾਨਸਿਕ ਤੌਰ ਤੇ ਬਿਮਾਰੀਆਂ, ਤੇ ਜਦੋਂ ਕਈ ਵਾਰੀ ਲੱਗਦੀਆਂ ਨੇ, ਸਾਡੇ ਕਈ ਭਰਾ ਜਾਂ ਭੈਣਾਂ ਉਹ ਦੂਜੇ ਪਾਸੇ ਚਲੇ ਜਾਂਦੇ ਨੇ ਤੇ ਉਹ ਕਹਿੰਦੇ ਨੇ ਕਿ ਸਾਡੇ ਕੋਲ ਆਓ ਤੇ ਅਸੀਂ ਤੁਹਾਡੇ ਦੁੱਖ ਐ ਦੂਰ ਕਰਾਂਗੇ। ਵੇਖੋ, ਇਹ ਦੁੱਖ ਤੇ ਸੁੱਖ ਕੱਪੜਿਆਂ ਵਾਂਗ ਨੇ, ਆਉਣੇ ਹੀ ਨੇ, ਇਹ ਤੇ ਕੁਦਰਤੀ ਨੇ, ਪਰ ਜੇ ਗੁਰੂ ਨਾਲ ਜੁੜੇ ਹੋਵਾਂਗੇ ਦੁੱਖਾਂ ਦੇ ਵਿੱਚ ਘਬਰਾਵਾਂਗੇ ਨਹੀਂ। ਇਸ ਕਰਕੇ ਦੁੱਖ ਸੁੱਖ ਆਉਂਦੇ ਨੇ। ਗਰੀਬੀ ਗਰੀਬੀ ਵੀ ਹੋ ਸਕਦੀ ਹੈ ਜੀਵਨ 'ਚ, ਪਰ ਜੇ ਗੁਰੂ ਨਾਲ ਜੁੜਾਂਗੇ ਤੇ ਨਾਲ ਉਦਮ ਕਰਾਂਗੇ, ਕਿਰਤੀ ਹੋਵਾਂਗੇ, ਤੇ ਗਰੀਬੀ ਵੀ ਕੱਟੀ ਜਾਂਦੀ। ਸਿੱਖ ਲਾਲਚੀ ਨਹੀਂ ਹੁੰਦਾ ਵੀ ਕੋਈ ਲਾਲਚ ਦਵੇ ਤੇ ਅਸੀਂ ਆਖੀਏ ਵੀ ਅਸੀਂ ਦੂਜੇ ਪਾਸੇ ਚਲੇ ਜਾਈਏ।